ਬਹੁਤ ਦੁਖਦਾਈ ਘਟਨਾ ਹੈ। ਜਿੰਨੀ ਨਿੰਦਿਆ ਕੀਤੀ ਜਾਵੇ, ਉਨੀ ਥੋੜੀ ਹੈ।
ਅਤੀ ਨਿੰਦਨੀय ਗੱਲ ਹੈ, ਜਿਹਦੀ ਜਿੰਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਜਾਵੇ, ਓਨੀ ਘੱਟ ਹੈ।
ਡਾਕਟਰ ਭੀਮ ਰਾਵ ਅੰਬੇਦਕਰ ਦੀ ਮੂਰਤੀ ਖੰਡਿਤ ਕਰਨ ਤੋਂ ਬਾਅਦ ਸੂਬੇ ਦੇ ਵਿੱਚ ਸਿਆਸਤ ਗਰਮਾ ਗਈ ਹੈ ਤੇ ਉਸ ਪਾਸੇ ਲੋਕਾਂ 'ਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ। ਤੇ ਅੱਜ ਕਾਂਗਰਸ ਦੇ ਵੱਡੇ ਸਿਆਸਤਦਾਨ ਇੱਥੇ ਪਹੁੰਚੇ ਨੇ ਤੇ ਬਾਬਾ ਸਾਹਿਬ ਦੀ ਮੂਰਤੀ ਜਿਹੜੀ ਖੰਡਿਤ ਹੋਈ ਸੀ, ਉੱਥੇ ਸ਼ਰਧਾ ਦੇ ਫੁੱਲ ਵੀ ਭੇਟ ਕਰ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਮੁਹੰਮਦ ਸਦੀਕ ਸਾਹਿਬ ਤੁਹਾਨੂੰ ਨਜ਼ਰ ਆਉਂਦੇ ਹੋਣਗੇ ਤੇ ਇਹਨਾਂ ਦੇ ਨਾਲ ਸੁਖਵਿੰਦਰ ਸਿੰਘ ਡੈਨੀ ਅਤੇ ਹੋਰ ਵੀ ਜਿਹੜੀ ਲੀਡਰਸ਼ਿਪ ਹੈ, ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੈ ਔਰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ, ਕਿਉਂਕਿ ਜੋ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਦੀ ਜਿਹੜੀ ਹੈ ਖੰਡਨ ਕੀਤਾ ਜਾ ਰਿਹਾ ਸੀ ਕਿ ਆਖਿਰਕਾਰ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਘਟਨਾ ਵਾਪਰੀ। ਤੇ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤੁਹਾਨੂੰ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ ਕਿ ਜੋ ਸੰਵਿਧਾਨ ਜਿਹੜਾ ਹੈ, ਉਸ ਨੂੰ ਕਿਸ ਤਰੀਕੇ ਨਾਲ ਅਗਨ ਭੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਔਰ ਇਹ ਇੱਕ ਐਸੀ ਮੰਦਭਾਗੀ ਨਿੰਦਣਯੋਗ ਘਟਨਾ ਹੈ ਕਿ ਜਿਹਦੀ ਨਿੰਦਾ ਜਿਹੜੀ ਹੈ ਚਾਰੇ ਪਾਸੇ ਕੀਤੀ ਜਾ ਰਹੀ ਹੈ। ਅਗਰ ਸਿਆਸੀ ਗਲਿਆਰੇ ਦੀ ਗੱਲ ਕਰੀਏ ਤਾਂ ਆਮ ਜਨਤਾ ਦੇ ਵਿੱਚ ਵੀ ਇਸ ਦੀ ਜਿਹੜੀ ਹੈ ਬਹੁਤ ਨਿੰਦਾ ਕੀਤੀ ਜਾ ਰਹੀ। ਤੇ ਹੁਣ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਆਗੂ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਹੈ, ਉੱਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ ਅਤੇ ਨਾਲ ਨਾਲ ਸੰਵਿਧਾਨ, ਜਿਸ ਦੇ ਨਾਲ ਕਿ ਪੂਰਾ ਦੇਸ਼ ਜੁੜਿਆ ਹੈ ਔਰ ਲੋਕਾਂ ਦੀ ਭਾਵਨਾਵਾਂ ਜੁੜੀਆਂ ਨੇ, ਤਾਂ ਉਹਨਾਂ ਭਾਵਨਾਵਾਂ ਨੂੰ ਦੁਬਾਰਾ ਬਹਾਲੀ ਵਾਸਤੇ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਫੁੱਲ ਭੇਟ ਕੀਤੇ ਜਾ ਰਹੇ ਨੇ। ਅਤੇ ਬਿਲਕੁਲ ਤੁਸੀਂ ਵੇਖੋ ਕਿ ਇਸ ਬਹਾਲੀ ਦੀ ਜਿਹੜੀ ਹੈ, ਇੱਕ ਸੰਵਿਧਾਨ ਦੀ ਬਹਾਲੀ ਦੀ ਗੱਲ ਜਿਹੜੀ ਇੱਥੇ ਕੀਤੀ ਜਾ ਰਹੀ ਹੈ, ਉਹ ਇਸ ਵੇਲੇ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਕਿਵੇਂ ਤੁਸੀਂ ਦੇਖੋ ਕਿ ਇੱਥੇ ਲੋਕ ਜਿਹੜੇ ਪਹੁੰਚੇ ਨੇ, ਖਾਸ ਕਰਕੇ ਮੁਹੰਮਦ ਸਦੀਕ ਸਾਹਿਬ, ਸੁਖਵਿੰਦਰ ਡੈਨੀ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਨੇ ਔਰ ਇਸ ਵੇਲੇ ਸ਼ਰਧਾ ਦੇ ਫੁੱਲ ਜਿਹੜੇ ਭੇਟ ਕੀਤੇ ਜਾ ਰਹੇ ਨੇ। ਸਾਹਿਬ ਮੌਜੂਦ ਨੇ। ਸਦੀਕ ਸਾਹਿਬ, ਕੀ ਕਹਿਣਾ ਚਾਹੋਗੇ ਜੋ ਇਹ ਘਟਨਾ ਵਾਪਰੀ, ਇਹਦੇ ਬਾਰੇ ਕੀ ਕਹੋਗੇ?
ਇਹ ਬਹੁਤ ਦੁਖਦਾਈ ਘਟਨਾ ਹੈ। ਇਸ ਦੀ ਜਿੰਨੀ ਨਿੰਦਿਆ ਕੀਤੀ ਜਾਵੇ, ਉਨੀ ਥੋੜੀ ਹੈ। ਉਸ ਹੈਸੀਅਤ, ਉਸ ਸ਼ਖਸੀਅਤ ਦਾ ਇਹ ਨਿਰਾਦਰ ਹੈ ਜੋ ਕੁਝ ਹੋਇਆ ਪਰਸੋਂ ਕੱਲ।
ਜਿਹਨੇ 5000 ਦੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ, ਗਰੀਬਾਂ ਵਾਸਤੇ, ਦਲਿਤਾਂ ਵਾਸਤੇ, ਪਛੜਿਆਂ ਵਾਸਤੇ, ਜਿਨ੍ਹਾਂ ਨੇ ਇੱਕ ਐਸਾ ਸੰਵਿਧਾਨ ਬਣਾਇਆ, ਹਿੰਦੁਸਤਾਨ ਦੇ ਵਿੱਚ ਬਰਾਬਰੀ ਦਾ ਸੰਵਿਧਾਨ ਬਣਾ ਕੇ ਜੋ ਮਿਸਾਲ ਪੈਦਾ ਉਹਨਾਂ ਨੇ ਕੀਤੀ ਹੈ, ਇਸ ਤੋਂ ਪਹਿਲਾਂ ਕਿਸੇ ਨੇ ਕੀਤੀ ਨਹੀਂ ਹੈ। ਠੀਕ ਹੈ, ਪ੍ਰਚਾਰ ਹੁੰਦੇ ਰਹੇ ਨੇ, ਸਭ ਕੁਝ ਹੁੰਦਾ ਰਿਹਾ ਹੈ ਜੀ, ਸੰਤਾਂ ਫਕੀਰਾਂ ਨੇ ਬੜੀ ਏਕਤਾ ਵਾਸਤੇ ਕਿਹਾ, ਪਰ ਜੋ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ ਔਰ ਉਹਨਾਂ ਦੇ ਵਾਸਤੇ ਇਹ ਜੋ ਘਟਨਾ ਹੋਈ ਹੈ, ਇਸ ਤੋਂ ਵੱਡੀ ਦੁਰਘਟਨਾ ਕੋਈ ਨਹੀਂ ਹੋ ਸਕਦੀ, ਇਸ ਤੋਂ ਵੱਡੀ ਦੁਖਦਾਈ ਘਟਨਾ ਹੋ ਨਹੀਂ ਸਕਦੀ।
ਨਿੱਜੀ ਤੌਰ ਤੇ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਠੀਕ ਹੈ, ਇਸ ਵੇਲੇ ਸਮਾਜ ਬਹੁਤ ਦੁਖਦਾਈ ਔਰ ਹਰ ਸਿਆਸੀ ਪਾਰਟੀ ਦੀ ਨਿੰਦਾ ਕਰ ਰਹੀ ਹੈ, ਪਰ ਇਹਦਾ ਜ਼ਿੰਮੇਵਾਰ ਕੌਣ ਹੈ?
ਗੱਲ ਇਹ ਹੈ ਬਈ ਕਿਸੇ ਵੀ ਸਿਰਫਿਰੇ ਦਾ ਪਛਾਣ ਕਰਨੀ ਇਹ ਪੁਲਿਸ ਦਾ ਕੰਮ ਹੈ, ਸਰਕਾਰ ਦਾ ਕੰਮ ਹੈ। ਕਿਹਨੇ ਇਹੋ ਜਿਹਾ ਕੁਝ ਕੀਤਾ ਹੈਗਾ, ਉਹਦਾ ਪਿਛੋਕੜ ਕੀ ਹੈ, ਉਹਨੂੰ ਕਿਹਨੇ ਸ਼ਹਿ ਦਿੱਤੀ ਹੈ, ਉਹਨੂੰ ਕੋਈ ਕੀ ਕੁਝ ਦੇ ਰਿਹਾ, ਉਹਨੂੰ ਕਿਹਨੇ ਚੁੱਕ ਕਿਹਨੇ ਦਿੱਤੀ ਹੈ, ਇਸ ਗੱਲ ਦਾ ਸਾਰੀ ਦਾ ਪਤਾ ਕਰਕੇ, ਇਨਕੁਆਇਰੀ ਕਰਕੇ ਨਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਸਰਕਾਰ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ, ਕਹਿੰਦੇ ਜੀ ਲਾਅ ਐਂਡ ਆਰਡਰ ਖਰਾਬ ਸੀ, ਇਸ ਕਰਕੇ ਸਰਕਾਰ ਜ਼ਿੰਮੇਵਾਰ।
ਦੇਖੋ, ਸਰਕਾਰ ਦੇ ਹੱਥ 'ਚ ਲਾਅ ਐਂਡ ਆਰਡਰ ਹੁੰਦਾ, ਇਸ ਕਰਕੇ ਮੈਂ ਸਮਝਦਾ ਬਈ ਲਾਅ ਐਂਡ ਆਰਡਰ ਨੂੰ ਕਾਬੂ ਰੱਖਣਾ ਇਹ ਸਰਕਾਰ ਦਾ ਹੀ ਕੰਮ ਹੈ।
ਤੇ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਕੋਈ ਸਰਕਾਰ ਜ਼ਿੰਮੇਵਾਰ?
ਸਰਕਾਰ ਹੀ ਹੁੰਦੀ ਹੈ।
ਹਾਂਜੀ।
ਜ਼ਿੰਮੇਵਾਰ ਤਾਂ ਜਿਹਦੇ ਹੱਥ 'ਚ ਲਾਅ ਐਂਡ ਆਰਡਰ ਹੈਗਾ, ਉਹੀ ਜ਼ਿੰਮੇਵਾਰ ਹੁੰਦਾ। ਉਹ ਚਾਹੇ ਸਰਕਾਰ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਕੋਈ ਵੀ ਹੋਵੇ, ਮਤਲਬ ਜਿਹਦੇ ਹੱਥ ਵਿੱਚ ਪ੍ਰਸ਼ਾਸਨ ਜਾਂ ਲਾਅ ਹੈਗਾ, ਉਹੀ ਜ਼ਿੰਮੇਵਾਰ ਹੁੰਦਾ।
ਤੁਸੀਂ ਵੀ ਆਪਣੀ ਜੀਵਨੀ 'ਚ ਬਹੁਤ ਵਾਰ ਬਾਬਾ ਸਾਹਿਬ ਦੀ ਜਿਹੜੀ ਹੈ ਪ੍ਰਸ਼ੰਸਾ ਕੀਤੀ ਹੈ, ਔਰ ਤੁਹਾਨੂੰ ਨਿੱਜੀ ਤੌਰ ਤੇ ਕਿੰਨਾ ਕੁ ਇਸ ਦਾ ਦੁੱਖ ਹੈ?
ਮੇਰੇ ਪ੍ਰਸ਼ੰਸਾ ਕਰਨ ਨਾਲ ਨਹੀਂ, ਉਹਨਾਂ ਦੀ ਪ੍ਰਸ਼ੰਸਾ ਸਾਰੀ ਦੁਨੀਆ ਕਰਦੀ ਹੈ। ਹਿੰਦੁਸਤਾਨ ਦਾ ਸੰਵਿਧਾਨ ਸਾਰੀ ਦੁਨੀਆ ਦੇ ਵਿੱਚ ਮੰਨਿਆ ਪਰਮੰਨਿਆ ਸੰਵਿਧਾਨ ਹੈ ਔਰ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਣਾਇਆ।
ਤੁਹਾਨੂੰ ਨਿੱਜੀ ਤੌਰ ਤੇ ਕਿੰਨਾ ਕੁ ਇਸ ਦਾ ਦੁੱਖ?
ਜਿੰਨਾ ਕੁ ਹੋ ਸਕਦਾ, ਦੁੱਖ ਦਿਖਾਇਆ ਤਾਂ ਜਾ ਨਹੀਂ ਸਕਦਾ, ਦੁੱਖ ਦਿਖਾਇਆ ਨਹੀਂ ਜਾ ਸਕਦਾ, ਕਲੇਜਾ ਪਾੜ ਕੇ ਕੋਈ ਨਹੀਂ ਦਿਖਾਉਂਦਾ ਹੁੰਦਾ, ਪਰ ਦੁੱਖ ਹੈ, ਦੁੱਖ ਇੰਨਾ ਹੀ ਹੈ ਬਈ ਇਹੀ ਜਿਹੀ ਘਟਨਾ ਦੁਬਾਰਾ ਨਹੀਂ ਹੋਣੀ ਚਾਹੀਦੀ। ਮੈਂ ਬਸ ਇਹੀ ਸਾਡੀ ਦਿਲ ਦੀ ਤਮੰਨਾ ਵੀ ਇਹੀ ਹੈ ਔਰ ਦੁੱਖ ਵੀ ਇੰਨਾ ਵੀ ਦੁਬਾਰਾ, ਕਿਉਂਕਿ ਇਕੱਲੇ ਮੇਰਾ ਦੁੱਖ ਨਹੀਂ ਹੈ ਇਹ, ਉਹਨਾਂ ਦਲਿਤਾਂ ਦਾ, ਉਹਨਾਂ ਗਰੀਬਾਂ ਦਾ, ਉਹਨਾਂ ਪਛੜਿਆਂ ਦਾ ਦੁੱਖ ਹੈ ਜਿਹੜੇ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦੀ ਗਿਣਤੀ 'ਚ ਨੇ।
ਅੱਛਾ, ਇਹ ਬੜਾ ਪ੍ਰੋਮੀਨੈਂਟ ਏਰੀਆ ਮੰਨਿਆ ਜਾਂਦਾ ਹੈ, ਇੱਥੇ ਰਾਤ ਵੇਲੇ ਵੀ ਅਕਸਰ ਚਹਿਲ ਪਹਿਲ ਹੁੰਦੀ ਹੈ, ਪਰ ਉਸ ਜਗ੍ਹਾ ਤੇ ਇਦਾਂ ਦੀ ਘਟਨਾ ਵਾਪਰਨਾ ਕਿਵੇਂ ਵੇਖਦੇ?
ਮੈਂ ਸਮਝਦਾ ਇਹ ਜਿਹੜੇ ਲੋਕ ਇੱਥੇ ਜਾਗਦੇ ਨੇ ਜਾਂ ਜਿਹਨਾਂ ਦੀ ਇੱਥੇ ਡਿਊਟੀ ਹੁੰਦੀ ਹੈ ਪਹਿਰਾ ਦੇਣ ਦੀ, ਹੈ ਜੀ, ਇਹ ਉਹਨਾਂ ਦੀ ਮੈਂ ਸਮਝਦਾ ਨਾ ਸਮਝੀ ਹੈ ਵੀ ਉਹ ਕਿਉਂ ਨਹੀਂ ਉਸ ਵੇਲੇ ਜਾਗਦੇ ਰਹੇ, ਕਿਉਂ ਉਹਨਾਂ ਨੇ ਇਸ ਸਥਾਨ ਦੇ ਉੱਤੇ ਕਿਸੇ ਨੂੰ ਚੜ੍ਹਨ ਦਿੱਤਾ, ਕਿਉਂ ਉਹਨਾਂ ਨੇ ਇੰਨੀ ਅਣਗਹਿਲੀ ਕੀਤੀ ਹੈ ਵੀ ਕੋਈ ਬੰਦਾ ਇੱਥੇ ਜਾ ਕੇ ਇਹੋ ਜਿਹੀ ਘਟਨਾ ਕਰੇ।
ਸਰਕਾਰ ਜ਼ਿੰਮੇਵਾਰ?
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਬਾਰ-ਬਾਰ ਸਰਕਾਰ ਦਾ ਨੌਲੇਜ, ਮੈਂ ਤੁਹਾਨੂੰ ਦੱਸਿਆ ਵੀ ਸਰਕਾਰ ਜਿਹਦੇ ਹੱਥ 'ਚ ਆਪਣੇ ਪ੍ਰਸ਼ਾਸਨ ਹੈ, ਜਿਹਦੇ ਹੱਥ 'ਚ ਸਰਕਾਰ ਹੈ, ਜਿਹਦੇ ਹੱਥ ਦੇ ਵਿੱਚ ਵੀ ਕਾਨੂੰਨ ਹੈਗਾ, ਹਾਂਜੀ, ਉਹ ਸਾਰੇ ਜ਼ਿੰਮੇਵਾਰ ਨੇ।
ਮੈਂ ਕਾਂਗਰਸ ਪਾਰਟੀ ਵੱਲੋਂ ਇਹਦੀ ਘੋਰ ਨਿੰਦਾ ਕਰਦਾ। ਅੱਜ ਜਲੰਧਰ ਤੋਂ ਚੱਲ ਕੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਉਸ ਸਟੈਚੂ ਦੇ ਉੱਤੇ ਜਿੱਥੇ ਇਹ 26 ਜਨਵਰੀ ਨੂੰ ਘਟਨਾ ਹੋਈ ਹੈ, ਉਹਦੇ ਵਾਸਤੇ ਅੱਜ ਇੱਥੇ ਅਸੀਂ ਆਏ ਹਾਂ। ਸੋ ਇਹਦੇ ਲਈ ਭਗਵੰਤ ਮਾਨ ਜਿਹੜਾ ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਜਦੋਂ ਬਰਗਾੜੀ ਤੇ ਬਹਿਬਲ ਕਲਾਂ ਦੇ ਅੰਦਰ, ਕੋਟਕਪੂਰੇ ਦੇ ਅੰਦਰ ਘਟਨਾਵਾਂ ਹੋਈਆਂ ਸੀ ਤੇ ਉਸ ਵੇਲੇ ਮੁੱਖ ਮੰਤਰੀ ਸਿੱਧੇ ਤੌਰ ਤੇ ਉਦੋਂ ਦੇ ਮੁੱਖ ਮੰਤਰੀ ਸਾਹਿਬਾਨ ਨੂੰ ਦੋਸ਼ੀ ਠਹਿਰਾਉਂਦਾ ਸੀ। ਇੱਥੇ ਵੀ ਸਿੱਧੇ ਤੌਰ ਦੇ ਉੱਤੇ ਭਗਵੰਤ ਮਾਨ ਜ਼ਿੰਮੇਵਾਰ ਹੈ। ਇਹ ਏਜੰਸੀਆਂ ਦੇ ਰਾਹੀਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਅਜਿਹੀ ਸਾਜ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟ ਕੇ ਜਿਹੜਾ ਉਹ ਦੂਸਰੇ ਪਾਸੇ ਚਲੇ ਜਾਵੇ। ਤੇ ਜੇ ਉਹ ਡਾਕਟਰ ਅੰਬੇਡਕਰ ਦਾ ਸਨਮਾਨ ਕਰਦੇ ਆ ਤਾਂ ਕੱਲ ਉਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਆਮ ਆਦਮੀ ਪਾਰਟੀ ਦੇ ਜੋ ਕੁਝ ਉਹਨਾਂ ਨੇ ਚੰਦ ਚਾੜਿਆ ਚੋਣ ਦੇ ਸਮੇਂ, ਇੱਥੇ ਆ ਕੇ ਉਹਨਾਂ ਨੇ ਇੱਥੇ ਤਾਂ ਜਾਇਜ਼ਾ ਤੱਕ ਨਹੀਂ ਲਿਆ।
ਲਿੱਤਾ ਸ਼ਾਮੀ ਆਏ ਜੀ ਇੱਥੇ,
ਅਰੇ ਬਈ ਸ਼ਾਮੀ ਆ ਗਏ ਤਾਂ ਘਟਨਾ ਤਾਂ ਪਰਸੋਂ ਦੀ ਹੈ, ਘਟਨਾ ਤਾਂ 26 ਜਨਵਰੀ ਦੀ ਹੈ। ਕੱਲ ਤਾਂ ਆਏ ਸੀ ਉਹ ਕਿਉਂਕਿ ਚੋਣ ਸੀ, ਉਹ ਚੋਣ ਕਰਾਉਣ ਆਏ ਸੀ, ਉਹ ਕੋਈ ਬਾਬਾ ਸਾਹਿਬ ਪ੍ਰਤੀ ਸ਼ਰਧਾ ਸੁਮਨ ਅਰਪਿਤ ਥੋੜੀ ਕਰਨ ਆਏ ਸੀ। ਤੇ ਭਗਵੰਤ ਮਾਨ ਕਿੱਥੇ ਸੁੱਤਾ ਬੈਠਾ? ਭਗਵੰਤ ਮਾਨ ਦਾ ਕੋਈ ਜ਼ਬਾਨ ਦੇ ਵਿੱਚੋਂ ਕੋਈ ਲਫ਼ਜ਼ ਨਿਕਲਿਆ ਕਿ ਦਲਿਤਾਂ ਦਾ ਬਹੁਤ ਵੱਡਾ ਅਪਮਾਨ ਹੋਇਆ ਬਾਬਾ ਸਾਹਿਬ ਦੇ ਸਟੈਚੂ ਨੂੰ?
ਟਵੀਟ ਕੀਤਾ, ਉਹਨਾਂ ਨੇ ਕਿਹਾ ਦੋਸ਼ੀ,
ਭਾਈ ਟਵੀਟ ਕਰਨਾ, ਟਵੀਟ ਤਾਂ ਤੁਸੀਂ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਬੰਦੇ ਰੱਖੇ ਹੁੰਦੇ ਆ, ਅਸੀਂ ਵੀ ਰੱਖੇ ਆ। ਜਿਹੜੀ ਗੱਲ ਸ਼ਬਦਾਵਲਾਂ ਦੇ ਰੂਪ ਦੇ ਅੰਦਰ, ਸ਼ਬਦਾਵਲੀ ਦੇ ਰੂਪ ਦੇ ਅੰਦਰ ਖੁਦ ਪ੍ਰਗਟ ਕੀਤੀ ਜਾਵੇ, ਇੱਕ ਭਾਵਨਾ ਦਿਲੋਂ ਪ੍ਰਗਟ ਕੀਤੀ ਜਾਵੇ, ਉਹਦਾ ਸਵਾਦ ਹੁੰਦਾ।
ਉਹਨਾਂ ਨੇ ਕਿਹਾ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ।
ਅਰੇ ਬਈ ਦੋਸ਼ੀ ਤਾਂ ਫੜ ਲਿਆ, ਇਹਦੇ ਪਿੱਛੇ ਕੌਣ ਹੈ? ਇਹਦੇ ਪਿੱਛੇ ਭਗਵੰਤ ਮਾਨ ਹੈ। ਇਹ ਚਲਾਓ, ਇਹ ਦੱਸੋ ਲੋਕਾਂ ਨੂੰ ਕਿ ਕਾਂਗਰਸ ਪਾਰਟੀ ਭਗਵੰਤ ਮਾਨ ਨੂੰ ਸਿੱਧੇ ਤੋਂ ਬਈ ਭਗਵੰਤ ਮਾਨ ਦੀ ਸਰਕਾਰ, ਭਗਵੰਤ ਮਾਨ ਦੀਆਂ ਏਜੰਸੀਆਂ, ਭਗਵੰਤ ਮਾਨ ਦੀ ਸਿਕਿਉਰਿਟੀ, ਮੈਂ ਤਾਂ ਕਹਿੰਦਾ ਸੀਪੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਪਰ ਉਹਦਾ ਕੋਈ ਪ੍ਰੂਫ ਥੋੜੀ ਹੈ ਕਿ ਭਗਵੰਤ ਮਾਨ
ਮੈਂ ਕਾਂਗਰਸ ਪਾਰਟੀ ਦਾ ਚੀਫ ਸਪੋਕਸਮੈਨ ਹੈ, ਬੁਲਾਰਾ ਪੰਜਾਬ ਦੀ ਵਿਧਾਨ ਸਭਾ ਦਾ, ਆਦਮਪੁਰ ਤੋਂ ਜਿੱਤ ਕੇ ਗਿਆ ਨੁਮਾਇੰਦਾ ਆ, ਮੈਂ ਜ਼ਿੰਮੇਵਾਰੀ ਦੇ ਨਾਲ ਗੱਲ ਕਹਿ ਰਿਹਾ, ਸਿੱਧੇ ਤੌਰ ਦੇ ਉੱਤੇ ਭਗਵੰਤ ਮਾਨ ਜ਼ਿੰਮੇਵਾਰ ਹੈ।
ਤੇ ਹੁਣ ਤੁਹਾਡਾ ਨੈਕਸਟ ਲਾਈਨ ਆਫ ਐਕਸ਼ਨ ਕੀ?
ਦੇਖੋ, ਅਸੀਂ ਤਾਂ ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜਾ ਸਾਰੀਆਂ ਦਲਿਤ ਜਥੇਬੰਦੀਆਂ, ਰਾਜਨੀਤਿਕ ਲੋਕ ਜਿਹੜੇ ਆ ਉਹ ਇਕੱਠੇ ਹੋ ਰਹੇ ਆ। ਸਾਡਾ ਜਲੰਧਰ, ਮੈਂ ਹੁਣ ਤਾਂ ਜਲੰਧਰ ਜਾ ਰਿਹਾ, ਸਾਰੇ ਪੰਜਾਬ ਦੇ ਅੰਦਰ ਅੱਜ ਪ੍ਰੋਟੈਸਟ ਹੋ ਰਿਹਾ। ਲੋਕ ਤਾਂ ਫਿਰ ਇੱਕ ਪ੍ਰੋਟੈਸਟ ਦੇ ਰਾਹੀਂ, ਪ੍ਰਦਰਸ਼ਨ ਦੇ ਰਾਹੀਂ, ਅੰਦੋਲਨ ਦੇ ਰਾਹੀਂ ਜਿਹੜੀ ਆ ਉਹ ਆਪਣੀ ਗੱਲ ਲੋਕਾਂ ਦੇ ਸਾਹਮਣੇ ਰੱਖ ਸਕਦੇ ਆ। ਕਰਨਾ ਸਰਕਾਰਾਂ ਨੇ ਹੁੰਦਾ, ਸਰਕਾਰਾਂ ਨੇ ਕੁਝ ਨਹੀਂ ਕਰਨਾ, ਥੋੜ੍ਹੀਆਂ ਬਹੁਤੀਆਂ ਇਨਕੁਆਰੀਆਂ ਕਰਨਗੇ। ਇਸ ਦੀ ਜਾਂਚ ਜਿਹੜੀ ਹੈ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਵਾਈ ਜਾਣੀ ਚਾਹੀਦੀ ਹੈ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਵੇ।
ਵਿਧਾਨ ਸਭਾ 'ਚ ਇੱਕ ਵਾਰੀ ਤੁਹਾਡੇ ਹਿਰਦੇ ਵਲੂੰਧਰੇ ਗਏ ਸੀ, ਅੱਜ ਕੀ ਸਮੇਂ ਤੋਂ ਦੁਬਾਰਾ ਉਹੀ?
ਮੈਂ ਕਹਿੰਦਾ ਕਿ ਭਗਵੰਤ ਮਾਨ ਤਾਂ ਇਸ ਤਰੀਕੇ ਦੇ ਨਾਲ ਪੇਸ਼ ਆ ਰਿਹਾ ਹੈ, ਕਹਿੰਦਾ ਸੀ ਕਿ ਦਲਿਤਾਂ ਦੀਆਂ ਵੋਟਾਂ ਮੈਨੂੰ ਪਾਓ ਤੇ ਤੁਹਾਡਾ ਦਲਿਤ ਡਿਪਟੀ ਸੀਐਮ ਬਣਾਵਾਂਗੇ। ਕਿੱਥੇ ਗਿਆ ਦਲਿਤ ਡਿਪਟੀ ਸੀਐਮ? ਅੱਜ ਪੰਜਾਬ ਦੇ ਅੰਦਰ ਕਿੰਨੇ ਐਸਐਸਪੀ ਸਾਡੇ ਲਾਏ ਹੋਏ ਆ, ਅੱਜ ਪੰਜਾਬ ਦੇ ਅੰਦਰ ਕਿੰਨੇ ਡੀਸੀ ਲਾਏ ਹੋਏ ਆ। ਮੇਅਰ ਦਾ ਚੋਣ ਹੋ ਰਿਹਾ, 5 ਨਗਰ ਨਿਗਮਾਂ ਦੇ ਅੰਦਰ ਇੱਕ ਵੀ ਸੀਟ ਰਿਜ਼ਰਵ ਸੀਟ ਜਿਹੜੀ ਹੈ ਉਹ ਨਹੀਂ ਕੀਤੀ। ਇਹ ਕਰਦਾ ਭਗਵੰਤ ਮਾਨ ਸਨਮਾਨ ਡਾਕਟਰ ਅੰਬੇਦਕਰ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦਾ?
ਮਿਊਨਿਸਪਲ ਕਾਰਪੋਰੇਸ਼ਨ ਐਕਟ ਦੇ ਮੁਤਾਬਕ ਸਾਡਾ ਰਾਈਟ ਬਣਦਾ, ਤੇ ਇਸ ਕਰਕੇ ਭਗਵੰਤ ਮਾਨ ਜਿਹੜਾ ਆ ਉਹ ਸਾਡਾ ਅਪਮਾਨ ਕਰ ਰਿਹਾ, ਇਹਦਾ ਬਦਲਾ।
ਤਾਂ ਸਾਡੇ ਨਾਲ ਸੁਖਵਿੰਦਰ ਡੈਨੀ ਜੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਇਹ ਜੋ ਘਟਨਾ ਵਾਪਰੀ ਹੈ, ਇੱਕ ਭੀੜ ਭਾੜ ਵਾਲਾ ਇਲਾਕਾ, ਕੋਈ ਰਿਮੋਟ ਇਲਾਕਾ ਨਹੀਂ ਹੈ,
ਦੇਖੋ, ਇਹ ਬਹੁਤ ਹੀ ਅਤੀ ਨਿੰਦਨੀय ਗੱਲ ਹੈ, ਜਿਹਦੀ ਜਿੰਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਜਾਵੇ ਓਨੀ ਘੱਟ ਹੈ। 26 ਜਨਵਰੀ ਵਾਲਾ ਦਿਨ ਹੋਵੇ, ਜਿਸ ਨੂੰ ਪੂਰੇ ਭਾਰਤ ਦੇ ਵਿੱਚ ਗਣਤੰਤਰ ਰੂਪ ਦਿਵਸ ਦੇ ਵਿੱਚ, ਭਾਰਤ ਹੀ ਨਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਜਿਹੜੇ ਉਹਨੂੰ ਸੈਲੀਬ੍ਰੇਟ ਕਰ ਰਹੇ ਹੈ, ਔਰ ਉਸ ਦਿਨ ਜਿਹੜਾ ਹੈ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਸਾਹਿਬ ਦੀ ਜਿਸ ਤਰ੍ਹਾਂ ਇਹ ਹਮਲਾ ਕੀਤਾ ਗਿਆ, ਇਹ ਤਾਂ ਜੇ ਬਹੁਤ ਹੀ ਪੀੜਾਦਾਇਕ ਤੇ ਦੁਖਦਾਇਕ ਹੈ, ਜਿਸ ਨੂੰ ਕੋਈ ਵੀ ਅਸੀਂ ਜਿਹੜਾ ਹੈ ਸਹਿਣ ਔਰ ਬਰਦਾਸ਼ਤ ਨਹੀਂ ਕਰ ਸਕਦੇ। ਔਰ ਖਾਸ ਕਰਕੇ ਅੱਜ ਜਿਹੜੇ ਹਾਲਾਤ ਪੰਜਾਬ ਦੇ ਅੰਦਰ ਬਣੇ ਪਏ ਹੈ, ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਇੱਥੇ। ਮੈਂ ਇਹ ਸਮਝਦਾ ਕਿ ਪੰਜਾਬ ਦੇ ਵਿੱਚ ਮੁਕੰਮਲ ਜੰਗਲ ਰਾਜ ਬਣ ਚੁੱਕਾ ਹੈ, ਲਾਅ ਐਂਡ ਆਰਡਰ ਜਿਹੜਾ ਉਹ ਮੁਕੰਮਲ ਰੂਪ 'ਚ ਇੱਥੋਂ ਪੰਜਾਬ ਦੀ ਧਰਤੀ ਤੋਂ ਖੰਭ ਲਾ ਕੇ ਉੱਡ ਚੁੱਕਾ ਹੈ, ਔਰ ਜਿੱਥੇ ਦਿਨ ਦਿਹਾੜੇ ਕਤਲੋਗਾਰਤ ਤੇ ਲੋਕਾਂ ਨਾਲ ਲੁੱਟ ਖੋਹ ਤੇ ਚੋਰੀ ਦੀਆਂ ਜਿਹੜੀਆਂ ਡਕੈਤੀਆਂ ਹੋ ਰਹੀਆਂ ਨੇ, ਅੱਜ ਐਂਟੀ ਸੋਸ਼ਲ ਐਲੀਮੈਂਟਸ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਅੱਜ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਵੀ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਚੋਂ ਜਾਗਣਾ ਚਾਹੀਦਾ ਔਰ ਜਾਗ ਕੇ ਉਹ ਜਿਹੜੀਆਂ ਕਿਹੜੀਆਂ ਤਾਕਤਾਂ ਨੇ, ਕਿਹੜੀਆਂ ਉਹ ਸਾਜ਼ਿਸ਼ਾਂ ਨੇ ਜਿਹੜੀਆਂ ਇਸ ਕੰਮ ਦੇ ਪਿੱਛੇ ਜਿਨ੍ਹਾਂ ਨੇ ਘਟਨਾ ਨੂੰ ਇਸ ਨੂੰ ਅੰਜਾਮ ਦਿੱਤਾ, ਉਹਨਾਂ ਸਾਜ਼ਿਸ਼ਾਂ ਦੇ ਉਹਨਾਂ ਘਟਨਾਵਾਂ ਨੂੰ ਜਿਹੜਾ ਨਾ ਉਹ ਉੱਤੇ ਪਹੁੰਚ ਕੇ ਬੇਨਕਾਬ ਕਰਕੇ ਅੰਜਾਮ।
ਪਰ ਉਹ ਕਹਿ ਰਹੇ ਨੇ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਸਰਕਾਰ ਬਹੁਤ ਸਖਤ ਹੈ ਇਸ ਮਾਮਲੇ ਦੇ ਵਿੱਚ, ਪੰਜਾਬ ਸਰਕਾਰ ਦਾ ਬਿਆਨ ਆਉਂਦਾ।
ਸਰਕਾਰ ਦੀ ਸਖਤੀ ਤੁਹਾਨੂੰ ਇੱਥੋਂ ਹੀ ਪਤਾ ਲੱਗ ਜਾਣੀ ਚਾਹੀਦੀ ਹੈ ਵੀ 26 ਜਨਵਰੀ ਦਾ ਦਿਹਾੜਾ ਹੋਵੇ ਗਣਤੰਤਰ ਦਿਵਸ ਦਾ, ਔਰ ਸਰਕਾਰ ਜਿਹੜੀ ਹੈ ਸੁੱਤੀ ਪਈ ਹੈ ਔਰ ਬਾਬਾ ਸਾਹਿਬ ਦੀ ਮੂਰਤੀ ਉੱਪਰ ਹਮਲਾ ਹੋਇਆ। ਸਰਕਾਰ ਦੀ ਸਖਤੀ ਵਾਲਾ ਰੁਖ ਤੇ ਜਿਹੜਾ ਉਹ ਸਾਫ਼ ਨਜ਼ਰ ਆ ਹੀ ਰਿਹਾ ਵੀ ਕਿੰਨੀ ਕੁ ਸਖਤੀ ਹੈ। ਲੋਕ ਜਿਹੜੇ ਆ ਉਹ ਪੀੜਿਤ ਹੈ, ਲੋਕਾਂ ਦੇ ਨਾਲ ਜਿਹੜੇ ਆ ਦਿਨ ਦਿਹਾੜੇ ਕਤਲੋਗਾਰਤ, ਗੁੰਡਾਗਰਦੀ, ਇੱਕ ਦਿਨ ਖਾਲੀ ਐਸਾ ਨਹੀਂ ਬੀਤਦਾ ਜਿਸ ਦਿਨ ਪੰਜਾਬ ਦੀ ਧਰਤੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਨਹੀਂ ਨੱਚਿਆ ਜਾਂਦਾ। ਔਰ ਅੱਜ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਪਹਿਲਾਂ ਹੀ ਪੰਜਾਬੀ ਚਿੰਤਾ ਦੇ ਵਿੱਚ ਪੰਜਾਬ ਵਾਸੀ, ਉੱਤੋਂ ਐਡਾ ਵੱਡਾ ਹਮਲਾ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਹੋਣਾ, ਮੈਂ ਇਹ ਸਮਝਦਾ ਵੀ ਇਸ ਨੂੰ ਕਿਸੇ ਵੀ ਕੀਮਤ ਦੇ ਉੱਪਰ ਜਿਹੜਾ ਹੈ ਉਹ ਸਹਿਣ ਤੇ ਬਰਦਾਸ਼ਤ ਕਰਨ ਤੋਂ ਬਾਹਰ ਹੈ। ਔਰ ਸਰਕਾਰ ਨੂੰ ਇਸ ਨੀਂਦ ਦੇ ਉੱਪਰ ਜਿਹੜੀ ਕੁੰਭਕਰਨ ਦੀ ਨੀਂਦ ਜਿਹੜੀ ਸੁੱਤੀ ਹੈ ਨਾ, ਸਰਕਾਰ ਨੂੰ ਜਾਗ ਕੇ ਬਾਹਰ ਆਉਣਾ ਚਾਹੀਦਾ।
ਤੇ ਇਹਦਾ ਹੱਲ ਕੀ ਹੈ ਜੀ ਹੁਣ?
ਇਹਦਾ ਹੱਲ ਜਿਹੜਾ ਹੈ ਉਹ ਅਸੀਂ ਹੁਣ ਜਿਹੜਾ ਵੀ ਹੈ ਪਾਰਟੀ ਹਾਈ ਕਮਾਂਡ ਨਾਲ ਵੀ ਗੱਲ ਕੀਤੀ ਹੈ ਔਰ ਸਾਰੇ ਸਾਥੀਆਂ ਨਾਲ ਵੀ ਗੱਲ ਕੀਤੀ ਹੈ। ਅਸੀਂ ਇਸ ਦੇ ਖਿਲਾਫ ਜਿਹੜੀ ਉਹੀ ਮੰਗ ਕੀਤੀ ਹੈ ਵੀ ਤੁਸੀਂ ਕੋਈ ਜਿਹੜੀ ਹੈ ਸਿਟਿੰਗ ਕਿਸੇ ਜਸਟਿਸ ਜੱਜ ਕੋਲੋਂ ਜਿਹੜੀ ਇਨਕੁਆਇਰੀ ਕੀਤੀ ਜਾਵੇ, ਉਹ ਜਿਹੜੀਆਂ ਤਾਕਤਾਂ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਹੜੀਆਂ ਸਾਜ਼ਿਸ਼ਾਂ ਨੇ, ਉਹਨਾਂ ਦੇ ਉੱਪਰ ਜਿੰਨੀ ਦੇਰ ਤੱਕ ਇਹਨਾਂ ਨੂੰ ਬੇਨਕਾਬ ਕਰਕੇ ਸਖਤ ਸਜ਼ਾ ਨਹੀਂ ਮਿਲਦੀ, ਉਨੀ ਦੇਰ ਤੱਕ ਜਿਹੜਾ ਅਸੀਂ ਇਹ ਆਵਾਜ਼ ਜਿਹੜੀ ਇਸੇ ਤਰ੍ਹਾਂ ਬੁਲੰਦ ਕਰਕੇ ਰੱਖਾਂਗੇ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਬਾਬਾ ਸਾਹਿਬ ਦੀ ਮੂਰਤੀ ਨੂੰ ਲੈ ਕੇ ਜੋ ਉਹਦੇ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਵਿਵਾਦ ਗਰਮਾਂਦਾ ਜਾ ਰਿਹਾ ਹੈ। ਤਾਂ ਫਿਲਹਾਲ ਲਗਾਤਾਰ ਅੱਜ ਕਾਂਗਰਸ ਦੇ ਵੱਡੇ ਆਗੂ ਇੱਥੇ ਪਹੁੰਚੇ ਨੇ, ਤਾਂ ਮੁਹੰਮਦ ਸਦੀਕ ਸਾਹਿਬ ਵੀ ਪਹੁੰਚੇ ਨੇ ਤੇ ਨਾਲ ਡੈਨੀ ਬੰਡਾਲਾ ਜੋ ਕਿ ਜੰਡਿਆਲੇ ਤੋਂ ਸਾਬਕਾ ਵਿਧਾਇਕ ਵੀ ਰਹਿ ਚੁੱਕੇ ਨੇ, ਉਹਨਾਂ ਨੇ ਵੀ ਅੱਜ ਇੱਥੇ ਕੀ ਕੀਤਾ। ਔਰ ਸਰਕਾਰ ਦੂਜੇ ਪਾਸੇ ਸਾਫ਼ ਕਹਿਣਾ ਹੈ ਕਿ ਇਹ ਜਿਹੜਾ ਹੈ ਸ਼ਾਂਤੀ ਹੋ ਚੁੱਕੀ ਹੈ, ਦੋਸ਼ੀਆਂ ਦੇ ਉੱਤੇ ਕੜੀ ਕਾਰਵਾਈ ਕੀਤੀ ਜਾਏਗੀ। ਪਰ ਫਿਲਹਾਲ ਲਗਾਤਾਰ ਅੱਜ ਪੰਜਾਬ ਦੇ ਪੰਜ ਸ਼ਹਿਰ ਵੀ ਬੰਦ ਨੇ। ਦੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਸ਼ਾਂਤੀ ਕਿਸ ਵੇਲੇ ਬਹਾਲ ਹੁੰਦੀ ਹੈ, ਲੇਕਿਨ ਲਗਾਤਾਰ ਲੋਕਾਂ ਦੇ ਅੰਦਰ ਗੁੱਸਾ ਵੱਧਦਾ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.